ਜੇ ਸਰਕਾਰ ਟਰਾਲੀਆਂ ਦੀ ਆ ਕਿਸੇ ਦੇ ਇਲਜ਼ਾਮ ਤੇ ਜਾਂਚ ਕਰਾਉਣ ਲੱਗ ਗਈ, ਫਿਰ ਤਾਂ ਟਰਾਲੀਆਂ ਦੀਆਂ ਜਾਂਚਾਂ ਤੇ ਹੀ ਰਹਿ ਜਾਂਗੇ।
ਟਰਾਲੀਆਂ ਚੋਰੀ ਹੋਣ ਵਾਲਾ ਮਸਲਾ ਛੋਟਾ ਲੱਗਦਾ ਆ? ਲੱਖ ਦੀ ਲਾਹਨਤ ਆ ਐਸੀ MLA ਸ਼ਿਪ ਤੇ। ਜਦੋਂ ਸੱਤਾ ਦੇ ਵਿੱਚ ਹੁੰਨੇ ਹੋ ਤਾਂ ਉਦੋਂ ਹਰ ਇਨਸਾਨ ਦੀ ਜਾਨ ਮਾਲ ਦੀ ਰਾਖੀ ਦਾ ਜ਼ਿੰਮਾ ਸੱਤਾ ਧਿਰ ਦੇ ਜ਼ਿੰਮੇ ਹੁੰਦਾ ਆ, ਤੇ ਤੁਸੀਂ ਇਸ ਵੇਲੇ ਸੱਤਾ ਦੇ ਵਿੱਚੋਂ, ਤੇ ਫਿਰ ਤੁਸੀਂ ਇਹ ਗੱਲਾਂ ਕਹਿ ਕੇ ਪੱਬ ਪਿੱਛੇ ਨਹੀਂ ਪੱਟ ਸਕਦੇ ਕਿ ਜੇ ਅਸੀਂ ਟਰਾਲੀਆਂ ਦੀਆਂ ਜਾਂਚਾਂ ਕਰਵਾਉਣ ਲੱਗੇ ਤਾਂ ਫਿਰ ਚੱਲ ਗਈ ਸਰਕਾਰ। ਇਹ ਅਸਲ ਦੇ ਵਿੱਚ ਮਸਲਾ ਹੀ ਆਮ ਲੋਕਾਂ ਦਾ ਤਾਂ ਇਹਨਾਂ ਨੂੰ ਦਿਸਦਾ, ਕਿਉਂਕਿ ਹੁਣ ਇਹ ਆਮ ਨਹੀਂ, ਇਹ ਆਮ ਤੋਂ ਖਾਸ, ਖਾਸ ਤੋਂ ਖਾਸਮ ਖਾਸ, ਤੇ ਉਦੋਂ ਵੀ ਖਾਸਮ ਖਾਸ ਹੋ ਗਿਆ। ਹੁਣ ਜਿਵੇਂ ਮੈਂ ਗੱਲ ਕਰੀ ਨਾ ਉੱਗੋਕੇ ਸਾਹਿਬ ਦੀ, ਉਹ ਮੋਬਾਈਲ ਰਿਪੇਅਰ ਵਾਲੇ ਹੁੰਦੇ ਸੀ, ਹੁਣ ਉਹ ਅਨੋਵਾ ਗੱਡੀਆਂ ਵਾਲੇ, ਵੱਡੀਆਂ ਗੱਡੀਆਂ ਵਾਲੇ ਬਣ ਗਏ ਨੇ, ਹੁਣ ਉਹ MLA ਸ਼ਿਪਾਂ ਵਾਲੇ ਬਣ ਗਏ ਨੇ। ਹੁਣ ਉਹਨਾਂ ਨੇ ਉਹਨਾਂ ਦੇ ਅੱਗੇ ਮੋਬਾਈਲ ਰਿਪੇਅਰ ਵਾਲਾ ਨਹੀਂ ਲੱਗਦਾ, ਹੁਣ ਉਹਨਾਂ ਦੇ ਅੱਗੇ MLA ਲਾਭ ਸਿੰਘ ਉੱਗੋਕੇ ਲੱਗਦਾ ਆ, ਤੇ ਇਸ ਤੋਂ ਬਾਅਦ ਸਾਬਕਾ MLA ਲਾਭ ਸਿੰਘ ਉੱਗੋਕੇ ਲੱਗਣ ਲੱਗ ਜਾਣਾ। ਅਸਲ ਦੇ ਵਿੱਚ ਨਾ ਇਹ ਟਾਈਟਲ ਆ ਨਾ ਜਿਹੜਾ MLA ਵਾਲਾ, ਇਹ ਹਜਮ ਕਿਸੇ ਕਿਸੇ ਨੂੰ ਆਉਂਦਾ, ਹਰ ਇੱਕ ਦੇ ਹਜਮ ਨਹੀਂ ਆਉਂਦਾ। ਇਹ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਨ੍ਹਾਂ ਕਿਸਾਨਾਂ ਨੂੰ ਐਮਐਸਪੀ ਦੇਣ ਦੇ ਲਈ ਪੰਜ ਮਿੰਟਾਂ ਦੇ ਵਿੱਚ ਤੁਹਾਡੀ ਬੀਬੀ ਚੁਟਕੀਆਂ ਮਾਰ ਕੇ ਕਹਿੰਦੀ ਹੁੰਦੀ ਸੀ ਕਿ ਐਮਐਸਪੀ ਅਸੀਂ ਦੇਵਾਂਗੇ। ਇਹ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਨ੍ਹਾਂ ਕਿਸਾਨਾਂ ਨੂੰ ਐਮਐਸਪੀ ਦੇਣ ਦੇ ਲਈ ਤੁਹਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦੇਣ ਦੀਆਂ ਗੱਲਾਂ ਔਨ ਰਿਕਾਰਡ ਕੀਤੀਆਂ ਸੀ, ਤੇ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਨ੍ਹਾਂ ਦੇ ਕਿਸਾਨੀ ਅੰਦੋਲਨ ਦੇ ਵਿੱਚ ਤੁਹਾਡੇ ਲੀਡਰ ਤਾਂ ਜਾਂਦੇ ਹੀ ਰਹੇ ਨੇ, ਤੇ ਤੁਸੀਂ ਆਪ ਵੀ ਇਹਨਾਂ ਟਰਾਲੀਆਂ ਦੇ ਵਿੱਚ ਵੀ ਗਏ ਹੋਵੋਗੇ। MLA ਨਾ ਹੁੰਦੇ, ਮੋਬਾਈਲ ਰਿਪੇਅਰ ਕਰਨ ਵਾਲੇ ਹੁੰਦੇ ਤੇ ਤੁਹਾਡੀ ਦੁਕਾਨ ਦੇ ਉੱਪਰ ਚੋਰੀ ਹੋ ਜਾਂਦੀ, ਤੇ ਚੋਰੀ ਤੁਹਾਡੇ ਮੋਬਾਈਲ ਜਿਹੜੇ ਨੇ, ਚਾਹੇ ਉਹ ਨਵੇਂ ਪੁਰਾਣੇ ਮੋਬਾਈਲ ਚੋਰੀ ਕਰ ਲਏ ਜਾਂਦੇ, ਤੇ ਤੁਸੀਂ ਜਾ ਕੇ ਰਪਟ ਲਿਖਾਉਂਦੇ ਕਿ ਭਾਈ ਜਾਂਚ ਕੀਤੀ ਜਾਵੇ। ਤੇ ਜੇਕਰ ਅੱਗੋਂ ਜਿਹੜਾ ਵੀ ਆਫੀਸਰ ਹੁੰਦਾ ਤੁਹਾਨੂੰ ਇਹ ਗੱਲ ਕਹਿ ਦਿੰਦਾ ਕਿ ਜੇਕਰ ਅਸੀਂ ਮੋਬਾਈਲ ਚੋਰੀ ਦੀ ਜਾਂਚ ਕਰਵਾਉਣ ਲੱਗੇ ਫਿਰ ਤਾਂ ਅਸੀਂ ਕਰ ਲਏ ਕੰਮ, ਤਾਂ ਫਿਰ ਇਹ ਦੱਸਿਓ ਤੁਹਾਡੇ ਦਿਲ ਤੇ ਉਸ ਵੇਲੇ ਕੀ ਬੀਤਦੀ? ਤੁਹਾਡੇ ਦਿਲ ਤੇ ਉਸ ਵੇਲੇ ਉਹੀ ਬੀਤਦੀ ਜਿਹੜੀ ਅੱਜ ਉਹ ਪੰਜ ਚਾਰ ਕਿੱਲਿਆਂ ਵਾਲੇ ਕਿਸਾਨ ਦੇ ਦਿਲ ਤੇ ਬੀਤ ਰਹੀ ਆ।
ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦੀ, ਕਦੋਂ ਤੱਕ ਸਰ ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਪੰਜਾਬ 'ਚ ਕਰਾਂਗੇ, ਅਗਲੇ ਬਜਟ 'ਚ ਆ ਜਾਊਗਾ। ਫਿਰ ਉਸ ਤੋਂ ਬਾਅਦ ਤੁਸੀਂ ਕੋਈ ਸਵਾਲ ਪੁੱਛੋਗੇ ਮੈਨੂੰ?
ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅਗਲੇ ਬਜਟ ਸੈਸ਼ਨ 'ਚ ਕਰਾਂਗੇ, ਭਾਵ ਆਹ ਜਿਹੜਾ ਬਜਟ ਅੱਜ ਪੇਸ਼ ਕੀਤਾ ਇਸ ਬਜਟ ਦੇ ਵਿੱਚ ਜਿਹੜਾ ਹੈਗਾ ਉਹ ਪਾਸ ਕਰਾਂਗੇ, ਗਿਆਰਾਂ ਗਿਆਰਾਂ ਸੌ ਰੁਪਏ ਦੇਵਾਂਗੇ। ਪਰ ਅੱਜ ਦਾ ਬਜਟ ਤਾਂ ਮਾਨ ਸਾਹਿਬ ਪੇਸ਼ ਹੋ ਗਿਆ, ਅੱਜ ਦੇ ਬਜਟ ਦੇ ਵਿੱਚ ਤਾਂ ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ, ਹਜ਼ਾਰ ਰੁਪਏ ਦੀ ਜਿਹੜੀ ਤੁਸੀਂ ਗੱਲ ਕਰਦੇ ਸੀ ਉਹ ਦਿੱਤਾ ਨਹੀਂ ਗਿਆ। ਫਿਰ ਉੱਥੇ ਤੁਸੀਂ ਤਲਖੀ ਵੀ ਦਿਖਾ ਰਹੇ ਹੋ, ਇੱਕ ਪੱਤਰਕਾਰ ਭਰਾ ਨੂੰ ਤਲਖੀ ਦਿਖਾ ਰਹੇ ਹੋ। ਮੈਂ ਤੁਹਾਨੂੰ ਦੱਸ ਦੇਵਾਂ, ਆਮ ਲੋਕਾਂ ਦੇ ਸਵਾਲ ਪੁੱਛਣ ਦਾ ਹੱਕ ਹੁੰਦਾ ਆ ਲੀਡਰਾਂ ਨੂੰ, ਇਹ ਤੁਸੀਂ ਕਹਿੰਦੇ ਹੁੰਦੇ ਸੀ। ਆਮ ਲੋਕਾਂ ਨੂੰ ਲੀਡਰਾਂ ਨੂੰ ਸਵਾਲ ਪੁੱਛਣ ਦਾ ਹੱਕ ਤੁਸੀਂ ਦਿੱਤਾ।
जी, तो एक हजार कब देंगे महिलाओं को?
हम घाटे में नहीं है, अब हमारे पास तीन है।
एक हजार कब देंगे?
अगले बजट हाँ कर देना, चला देना।
इस बजट में क्लियर हो जाएगा? ये तो आपने ब्रेकिंग न्यूज दी है।
interview ਵੀ ਕੁਝ ਮਹੀਨੇ ਪਹਿਲਾਂ ਦੀ ਹੈ ਤੇ ਇਹ ਜਿਹੜੀ ਬਾਈਟ ਹੈ ਵੀ ਭਗਵੰਤ ਸਿੰਘ ਮਾਨ ਦੀ ਕੁਝ ਮਹੀਨੇ ਪਹਿਲਾਂ ਦੀ ਆ। ਤੁਸੀਂ ਜੋ ਗੱਲ ਕਰਦੇ ਹੋ, ਜੋ ਜ਼ੁਬਾਨ ਦੇ ਵਿੱਚੋਂ ਕੱਢਦੇ ਹੋ, ਉਹ ਕਿਉਂ ਨਹੀਂ ਪੂਰੀ ਹੋਈ ਇਸ ਵਾਰੀ? ਤੁਸੀਂ ਆਪ ਹੀ ਤਾਂ ਕਹਿੰਦੇ ਹੁੰਦੇ ਹੋ ਕਿ ਮੈਂ ਓਨੀ ਕੁ ਗੱਲ ਕਰਦਾ ਹੁੰਦਾ ਜਿੰਨੀ ਕੁ ਪੂਰੀ ਕਰ ਸਕਾਂ, ਜਿਹੜੀ ਮੈਂ ਪੂਰੀ ਨਾ ਕਰ ਸਕਾਂ ਉਹ ਮੈਂ ਕਹਿੰਦੇ ਨਹੀਂ ਹੁੰਦਾ। ਪਰ ਮਾਨ ਸਾਹਿਬ ਇਹ ਤਾਂ ਤੁਸੀਂ ਕਹੀ ਸੀ, ਤੁਹਾਡੀ ਕਹੀ ਇਹ ਤਾਂ ਝੂਠੀ ਪੈ ਗਈ, ਤੁਹਾਡਾ ਹੀ ਝੂਠ ਹੋ ਗਿਆ। ਸਾਹਮਣੇ ਤਾਂ ਜਿਹੜੇ ਹਜ਼ਾਰ ਰੁਪਏ ਦੀ ਗੱਲ ਕਰੀ ਸੀ ਉਹ ਤਾਂ ਮਹਿਲਾਵਾਂ ਨੂੰ ਦਿੱਤਾ ਹੀ ਨਹੀਂ ਗਿਆ, ਕਦੋਂ ਦੇਵੋਗੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ R M B television ਦੇ ਨਾਲ। ਮੈਂ ਸਰਿੰਦਰ ਕੰਬੋਜ ਲੈ ਕੇ ਆਇਆ ਪ੍ਰੋਗਰਾਮ ਗੱਲ ਪਤੇ ਦੀ। ਮਸਲਾ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਦਾ, ਉਸੇ ਬਾਬਤ ਆਪ ਆਗੂਆਂ ਦੇ ਆਏ ਬਿਆਨਾਂ ਦਾ। ਮੇਰੇ ਨਾਲ ਨੇ ਮੇਰੇ ਸਹਿਯੋਗੀ ਬਾਈ jass grewal ਜੀ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ, ਇੱਕ ਪਾਸੇ ਤਾਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ, ਉਸੇ ਪਾਸੇ ਆਪ ਆਗੂਆਂ ਦੇ ਇਹ ਬਿਆਨ ਆਉਣੇ ਕਿ ਜੇ ਅਸੀਂ ਟਰਾਲੀਆਂ ਲੱਭਣ ਲੱਗ ਗਏ ਤਾਂ ਸਰਕਾਰ ਚੱਲ ਗਈ?
ਤੁਸੀਂ ਆਪ ਆਗੂ ਦੀ ਗੱਲ ਕਰੀਏ, ਆਪਾਂ M L A Bhadaur Labh Singh ਉੱਗੋਕੇ ਦੇ ਬਿਆਨ ਦੀ ਗੱਲ ਕਰ ਰਹੇ ਹਾਂ। ਉਹਨਾਂ ਦੇ ਵੱਲੋਂ ਜਦੋਂ ਵਿਧਾਨ ਸਭਾ ਦੇ ਬਾਹਰ ਉਹਨਾਂ ਨੂੰ ਸਵਾਲ ਇੱਕ ਪੱਤਰਕਾਰ ਭਰਾ ਦੇ ਵੱਲੋਂ ਕੀਤਾ ਜਾਂਦਾ ਆ ਟਰਾਲੀਆਂ ਦੀ ਜਾਂਚ ਦੇ ਬਾਰੇ ਦੇ ਵਿੱਚ, ਤਾਂ ਉਹ ਬੜਾ ਹਾਸੋਹੀਣਾ ਬਿਆਨ ਦਿੰਦੇ ਨੇ, ਸ਼ਾਇਦ ਜਿਹੜਾ ਉਹਨਾਂ ਦੇ ਮੂੰਹੋਂ ਫੱਬਦਾ ਵੀ ਨਹੀਂ ਤੇ ਉਹਨਾਂ ਨੂੰ ਦੇਣਾ ਵੀ ਨਹੀਂ ਚਾਹੀਦਾ ਸੀ। ਉਹ ਕਹਿੰਦੇ ਨੇ ਕਿ ਜੇਕਰ ਅਸੀਂ ਟਰਾਲੀਆਂ ਦੀ ਜਾਂਚ ਕਰਵਾਉਣ ਲੱਗੇ ਤਾਂ ਫਿਰ ਚੱਲ ਗਈ ਸਰਕਾਰ। ਮੈਨੂੰ ਲੱਗਦਾ ਵੀ ਸ਼ਾਇਦ ਉਹਨਾਂ ਦੇ ਮੋਟੀ ਮੋਟੇ ਸ਼ੀਸ਼ੇ ਵਾਲਾ ਚਸ਼ਮ ਚਸ਼ਮਾ ਲੱਗਿਆ ਹੋਇਆ, ਸੱਤਾ ਧਿਰ ਵਾਲਾ ਚਸ਼ਮਾ, ਜਿਹਦੇ 'ਚ ਉਹਨਾਂ ਨੂੰ ਸਾਰਾ ਕੁਝ ਖੁਸ਼ਹਾਲ ਖੁਸ਼ਹਾਲ ਦੀਂਦਾ, ਜਿਹਦੇ 'ਚ ਉਹਨਾਂ ਨੂੰ ਪੰਜਾਬ ਖੁਸ਼ ਦੀਂਦਾ ਆ, ਜਿਹਦੇ 'ਚ ਉਹਨਾਂ ਨੂੰ ਪੰਜਾਬ ਕਰਜ਼ਾ ਮੁਕਤ ਦੀਂਦਾ, ਜਿਹਦੇ 'ਚ ਉਹਨਾਂ ਨੂੰ ਪੰਜਾਬ ਨਸ਼ਾ ਮੁਕਤ ਦੀਂਦਾ, ਜਿਹਦੇ 'ਚ ਉਹਨਾਂ ਨੂੰ ਪੰਜਾਬ ਭ੍ਰਿਸ਼ਟਾਚਾਰ ਮੁਕਤ ਦੀਂਦਾ, ਤੇ ਜਿਹਦੇ 'ਚ ਉਹਨਾਂ ਨੂੰ ਪੰਜਾਬ ਇਹ ਦੀਂਦਾ ਕਿ ਐਸਾ ਪੰਜਾਬ ਪਿਛਲੀਆਂ ਸੱਤਰ ਪਝੱਤਰ ਸਾਲਾਂ 'ਚ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਨੇ ਕੀਤਾ ਨਹੀਂ। ਇਹ ਸੱਤਾ ਧਿਰ ਵਾਲਾ ਚਸ਼ਮਾ ਲਾਭ ਸਿੰਘ ਉੱਗੋਕੇ ਦੀਆਂ ਅੱਖਾਂ ਤੇ ਲੱਗਿਆ ਹੋਇਆ ਤੇ ਇਹ ਚਸ਼ਮਾ ਲੈਣ ਦੇ ਦੋ ਸਾਲ ਹੀ ਰਹਿ ਗਏ। ਦੋ ਸਾਲਾਂ ਬਾਅਦ ਇਹ ਚਸ਼ਮਾ ਅੱਖਾਂ ਤੋਂ ਉਤਰਨਾ, ਫਿਰ ਉਦੋਂ ਅਸਲੀ ਪੰਜਾਬ ਦਾ ਇਹਨਾਂ ਨੂੰ ਪਤਾ ਲੱਗਣਾ, ਉਦੋਂ ਪੰਜਾਬ ਦੀ ਬੇਰੁਜ਼ਗਾਰੀ ਦਾ ਪਤਾ ਲੱਗਣਾ, ਉਦੋਂ ਪੰਜਾਬ ਦੇ ਵਿੱਚ ਚੱਲ ਰਹੇ ਭ੍ਰਿਸ਼ਟਾਚਾਰ ਦਾ ਪਤਾ ਲੱਗਣਾ, ਉਦੋਂ ਪੰਜਾਬ ਦੀ ਖੁਸ਼ਹਾਲੀ ਕਿੰਨੀ ਕਾ, ਪੰਜਾਬ ਦੇ ਸਿਰ ਕਰਜ਼ਾ ਕਿੰਨਾ ਕਾ, ਉਦੋਂ ਇਸ ਚੀਜ਼ ਦਾ ਪਤਾ ਲੱਗਣਾ ਆ। ਹੁਣ ਟਰਾਲੀਆਂ ਦੀ ਗੱਲ ਕਰੀਏ ਤਾਂ ਮੈਂ ਲਾਭ ਸਿੰਘ ਉੱਗੋਕੇ ਨੂੰ ਦੱਸ ਦੇਵਾਂ ਕਿ ਲਾਭ ਸਿੰਘ ਜੀ, ਇੱਕ ਟਰਾਲੀ ਇੱਕ ਆਮ ਕਿਸਾਨ ਦੇ ਲਈ ਕੀ ਹੁੰਦੀ ਆ, ਉਹ ਕਦੇ ਪੰਜ ਕਿੱਲਿਆਂ ਵਾਲੇ, ਤਿੰਨ ਕਿੱਲਿਆਂ ਵਾਲੇ, ਚਾਰ ਕਿੱਲਿਆਂ ਵਾਲੇ, ਦਸ ਕਿੱਲਿਆਂ ਵਾਲੇ ਕਿਸਾਨ ਤੋਂ ਜਾ ਕੇ ਪੁੱਛ ਕੇ ਦੇਖਿਓ। ਦੋ ਢਾਈ ਲੱਖ ਦੀ ਇੱਕ ਟਰਾਲੀ ਜਿਹੜੀ ਆ ਉਹ ਬਣਦੀ ਆ। ਤੇ ਟਰਾਲੀਆਂ ਜਿਹੜੀਆਂ ਨੇ ਸਾਡੀਆਂ ਖੁਸ਼ੀ ਗਮੀ ਦੀਆਂ ਵੀ ਸਾਥੀ ਹੁੰਦੀਆਂ ਨੇ। ਸਾਡੀਆਂ ਖੁਸ਼ੀ ਦੇ ਵਿੱਚ ਜਾਣਾ ਹੋਵੇ ਤਾਂ ਵੀ ਟਰਾਲੀਆਂ ਸਾਡੇ ਸੰਗ ਰਹਿੰਦੀਆਂ ਨੇ, ਗਮੀ ਦੇ ਵਿੱਚ ਕਿਤੇ ਜਾਣਾ ਹੋਵੇ ਟਮ ਚਮ ਤਾਂ ਵੀ ਇਹ ਟਰਾਲੀਆਂ ਜਿਹੜੀਆਂ ਨੇ ਉਹ ਉਹ ਸਾਡੀਆਂ ਸਾਥੀ ਹੁੰਦੀਆਂ ਨੇ। ਜਿਹੜੀ ਤੁਸੀਂ ਟਰਾਲੀ ਨੂੰ ਸ਼ਾਇਦ ਕੁਝ ਵੀ ਨਹੀਂ ਕੁਝ ਵੀ ਨਹੀਂ ਸਮਝਿਆ। ਇੱਕ ਵੀਰ ਨੇ ਬੜੀ ਸੋਹਣੀ ਪੋਸਟ ਪਾਈ ਹੋਈ ਸੀ, ਮੈਨੂੰ ਨਾਮ ਨਹੀਂ ਯਾਦ, ਮੇਰੇ ਕੋਲੇ ਕਿਸੇ ਜ਼ਰੀਏ ਪੋਸਟ ਪਹੁੰਚੀ ਸੀ, ਤਾਂ ਉਹ ਕਹਿੰਦੇ ਨੇ ਕਿ ਟਰਾਲੀਆਂ ਬਹੁਤ ਕੁਝ ਹੁੰਦੀਆਂ ਨੇ ਕਿ ਜਦੋਂ ਅਸੀਂ ਆਪਣੀ ਫਸਲ ਜਿਹੜੀ ਆ ਉਹ ਇਹਦੀ ਹਿੱਕ ਤੇ ਪਿਆਰ ਨਾਲ ਧਰ ਕੇ ਘਰ ਤੱਕ ਲਿਆਉਣੇ ਆ, ਘਰ ਤੋਂ ਬਾਅਦ ਇਹ ਫਸਲ ਫਿਰ ਮੰਡੀ ਦੇ ਵਿੱਚ ਜਾਂਦੀ ਆ। ਜਦੋਂ ਕਿਤੇ ਮੀਂਹ ਆਉਂਦਾ, ਮੀਂਹ ਦੀ ਰੁੱਤ ਹੁੰਦੀ ਆ, ਤਾਂ ਉਦੋਂ ਇਹੀ ਟਰਾਲੀ ਸਾਡੇ ਲਈ ਛੱਤ ਵੀ ਬਣਦੀ ਆ, ਤੇ ਜਦੋਂ ਕਿਤੇ ਖੁਸ਼ੀ ਗਮੀ ਦੇ ਵਿੱਚ ਇਹ ਟਰਾਲੀਆਂ ਸਾਡੇ ਸਾਧਨ ਵੀ ਬਣਦੀਆਂ ਨੇ, ਤੇ ਜਦੋਂ ਸਰਕਾਰਾਂ ਜ਼ਬਰ ਕਰਦੀਆਂ ਨੇ ਤਾਂ ਉਦੋਂ ਇਹ ਟਰਾਲੀਆਂ ਸਾਡੀ ਸਟੇਜ ਵੀ ਬਣਦੀਆਂ ਨੇ। ਤੇ ਉਹ ਵੀਰ ਇੱਕ ਬੜੀ ਚੀਜ਼ ਸੋਹਣੀ ਚੀਜ਼ ਹੋਰ ਲਿਖਦਾ, ਕਿ ਟਰਾਲੀਆਂ ਨਹੀਂ ਮੁੱਕਣੀਆਂ, ਟਰਾਲੀਆਂ ਕਦੇ ਨਹੀਂ ਮੁੱਕ ਸਕਦੀਆਂ। ਸਰਕਾਰਾਂ ਜਿਹੜੀਆਂ ਨੇ ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਅੱਜ ਹੋਰ ਆ ਤੇ ਕੱਲ੍ਹ ਨੂੰ ਹੋਰ ਆ। ਹੁਣ ਇਹਨਾਂ ਨੂੰ ਅੱਜ ਟਰਾਲੀਆਂ ਦੀ ਜਾਂਚ ਕੋਈ ਇਹ ਲੱਗਣ ਲੱਗ ਗਈ ਕਿ ਸ਼ਾਇਦ ਇਹ ਵਿਸ਼ਾ ਹੀ ਨਹੀਂ, ਸ਼ਾਇਦ ਇਹ ਪੰਜਾਬ ਦਾ ਮੁੱਦਾ ਹੀ ਨਹੀਂ, ਪਰ ਆਮ ਲੋਕਾਂ ਦੇ ਲਈ, ਆਮ ਕਿਸਾਨ ਦੇ ਲਈ ਤਾਂ ਇਹ ਮੁੱਦਾ ਹੀ ਬਹੁਤ ਵੱਡਾ। ਜਿਹੜੇ ਕਿਸਾਨ ਨੇ ਆਪਦੀ ਛੇ ਮਹੀਨਿਆਂ ਦੀ ਫਸਲ ਦੇ ਫਸਲ ਪਾਲ ਕੇ ਉਹਦੇ ਚੋਂ ਚਾਰ ਪੈਸੇ ਬਚਾ ਕੇ ਇਹ ਟਰਾਲੀ ਬਣਾਈ ਹੋਵੇ ਨਾ, ਉੱਗੋਕੇ ਸਾਹਿਬ, ਉਸ ਕਿਸਾਨ ਦੇ ਘਰ ਦੇ ਵਿੱਚ ਜਾ ਕੇ ਪੁੱਛੋ ਕਿ ਟਰਾਲੀ ਦੀ ਅਹਿਮੀਅਤ ਕੀ ਆ, ਟਰਾਲੀ ਜਿਹੜੀ ਆ ਉਹ ਹੁੰਦੀ ਕੀ ਆ। ਹੋਰ ਗੱਲ ਦੱਸ ਦਈਏ, ਹੁਣ ਸੱਤਾ ਦੇ ਵਿੱਚ ਤੁਸੀਂ ਹੋ, ਟਰਾਲੀ ਤਾਂ ਬਹੁਤ ਵੱਡੀ ਗੱਲ ਆ, ਦੋ ਢਾਈ ਲੱਖ ਆ। ਇੱਥੇ ਜੇ ਕਿਸੇ ਗਰੀਬ ਮਜ਼ਦੂਰ ਦਿਹਾੜੀਦਾਰ ਦਾ ਕੋਈ ਪੰਜ ਚਾਰ ਹਜ਼ਾਰ ਵਾਲਾ, ਤਿੰਨ ਹਜ਼ਾਰ ਵਾਲਾ ਸਾਈਕਲ ਗੁੰਮ ਹੋ ਜੇ ਨਾ, ਉਹਦੀ ਵੀ ਜ਼ਿੰਮੇਵਾਰੀ ਤੁਹਾਡੀ ਬਣਦੀ ਆ, ਕਿਉਂਕਿ ਹੁਣ ਤੁਸੀਂ ਸੱਤਾ ਦੇ ਵਿੱਚੋਂ। ਜਦੋਂ ਸੱਤਾ ਦੇ ਵਿੱਚ ਹੁੰਦੇ ਹੋ ਤਾਂ ਉਦੋਂ ਹਰ ਇਨਸਾਨ ਦੀ ਜਾਨ ਮਾਲ ਦੀ ਰਾਖੀ ਦਾ ਜ਼ਿੰਮਾ ਸੱਤਾ ਧਿਰ ਦੇ ਜ਼ਿੰਮੇ ਹੁੰਦਾ ਆ, ਤੇ ਤੁਸੀਂ ਇਸ ਵੇਲੇ ਸੱਤਾ ਦੇ ਵਿੱਚੋਂ, ਤੇ ਫਿਰ ਤੁਸੀਂ ਇਹ ਗੱਲਾਂ ਕਹਿ ਕੇ ਪੱਬ ਪਿੱਛੇ ਨਹੀਂ ਪੱਟ ਸਕਦੇ ਕਿ ਜੇ ਅਸੀਂ ਟਰਾਲੀਆਂ ਦੀਆਂ ਜਾਂਚਾਂ ਕਰਵਾਉਣ ਲੱਗੇ ਤਾਂ ਫਿਰ ਚੱਲ ਗਈ ਸਰਕਾਰ। ਤੇ ਤੁਸੀਂ ਮੋਬਾਈਲ ਰਿਪੇਅਰ ਕਰਦੇ ਕਰਦੇ MLA ਬਣੇ ਹੋ, ਸ਼ਾਇਦ ਇਸੇ ਕਰਕੇ ਤੁਹਾਨੂੰ ਆਮ ਲੋਕਾਂ ਦੀਆਂ ਟਰਾਲੀਆਂ ਹੁਣ ਪੰਜਾਬ ਦਾ ਮੁੱਦਾ ਹੀ ਨਹੀਂ ਲੱਗ ਰਿਹਾ, ਵਿਸ਼ਾ ਹੀ ਨਹੀਂ ਲੱਗ ਰਿਹਾ ਕਿ ਭਾਈ ਪਾਸੇ ਕਰੋ, ਜਾਂਚਾਂ ਜੂੰਚਾਂ ਦਾ ਕਰਵਾਉਣਾ ਕਿ ਜਾਂ ਫਿਰ ਇਹਦੀਆਂ ਤਾਰਾਂ ਕਿਤੇ ਨਾ ਕਿਤੇ ਜੁੜਦੀਆਂ ਨੇ ਤੁਹਾਡੇ ਸੱਤਾ ਧਿਰ ਪਾਰਟੀ ਵਾਲੇ ਪਾਸੇ, ਤਾਂ ਤੁਹਾਨੂੰ ਲੱਗਦਾ ਆ। ਤੁਹਾਡੀ ਗੱਲ ਕਰਕੇ ਭਗਵੰਤ ਸਿੰਘ ਮਾਨ ਬੜੇ ਵਾਰੀ ਸਟੇਜਾਂ ਤੋਂ ਵਾਹ ਵਾਹੀ ਖੱਟਦੇ ਰਹੇ ਆ ਕਿ ਭਾਈ ਤੁਹਾਡੇ ਬਾਰੇ ਦੱਸ ਕੇ ਕਹਿੰਦੇ ਹੁੰਦੇ ਸੀ ਕਿ ਇਹ ਉਹ ਸਾਡਾ ਮੋਬਾਈਲ ਰਿਪੇਅਰ ਕਰਨ ਵਾਲਾ ਨੌਜਵਾਨ ਆ ਜਿਹਨੇ ਸਾਬਕਾ ਮੁੱਖ ਮੰਤਰੀ ਹਰਾਤਾ। ਤੇ ਮੈਂ ਤੁਹਾਨੂੰ ਪਿੱਛੇ ਲੈ ਜਾਂ, ਜੇਕਰ ਅੱਜ ਦੇ ਟਾਈਮ ਦੇ ਵਿੱਚ ਤੁਸੀਂ MLA ਨਾ ਹੁੰਦੇ, ਮੋਬਾਈਲ ਰਿਪੇਅਰ ਕਰਨ ਵਾਲੇ ਹੁੰਦੇ, ਤੇ ਤੁਹਾਡੀ ਦੁਕਾਨ ਦੇ ਉੱਪਰ ਚੋਰੀ ਹੋ ਜਾਂਦੀ, ਤੇ ਚੋਰੀ ਤੁਹਾਡੇ ਮੋਬਾਈਲ ਜਿਹੜੇ ਨੇ, ਚਾਹੇ ਉਹ ਨਵੇਂ ਪੁਰਾਣੇ ਮੋਬਾਈਲ ਚੋਰੀ ਕਰ ਲਏ ਜਾਂਦੇ, ਤੇ ਤੁਸੀਂ ਜਾ ਕੇ ਰਪਟ ਲਿਖਾਉਂਦੇ ਕਿ ਭਾਈ ਜਾਂਚ ਕੀਤੀ ਜਾਵੇ, ਚੋਰ ਕਿਹੜਾ ਆ, ਇਹ ਚੋਰੀ ਕਿਹਨੇ ਕਰ ਲਈ। ਤੇ ਜੇਕਰ ਅੱਗੋਂ ਜਿਹੜਾ ਵੀ ਆਫੀਸਰ ਹੁੰਦਾ ਤੁਹਾਨੂੰ ਇਹ ਗੱਲ ਕਹਿ ਦਿੰਦਾ ਕਿ ਜੇਕਰ ਅਸੀਂ ਮੋਬਾਈਲਾਂ ਮੋਬਾਈਲ ਚੋਰੀ ਦੀ ਜਾਂਚ ਕਰਵਾਉਣ ਲੱਗੇ ਫਿਰ ਤਾਂ ਅਸੀਂ ਕਰ ਲਏ ਕੰਮ, ਤਾਂ ਫਿਰ ਇਹ ਦੱਸਿਓ ਤੁਹਾਡੇ ਦਿਲ ਤੇ ਉਸ ਵੇਲੇ ਕੀ ਬੀਤਦੀ? ਤੁਹਾਡੇ ਦਿਲ ਤੇ ਉਸ ਵੇਲੇ ਉਹੀ ਬੀਤਦੀ ਜਿਹੜੀ ਅੱਜ ਉਹ ਪੰਜ ਚਾਰ ਕਿੱਲਿਆਂ ਵਾਲੇ ਕਿਸਾਨ ਦੇ ਦਿਲ ਤੇ ਬੀਤ ਰਹੀ ਆ, ਜਿਹਨੇ ਪਤਾ ਨਹੀਂ ਕਿਵੇਂ ਆਪਦਾ ਢਿੱਡ ਬੰਨ੍ਹ ਕੇ ਚਾਰ ਪੈਸੇ ਇਕੱਠੇ ਕਰਕੇ ਟਰਾਲੀ ਲਿਆਂਦੀ ਹੋਣੀ ਆ, ਤੇ ਉਸ ਤੋਂ ਬਾਅਦ ਟਰਾਲੀ ਉਹਨੇ ਸੰਘਰਸ਼ ਲੜਨ ਦੇ ਲਈ ਇਸ ਸੰਘਰਸ਼ ਦੇ ਵਿੱਚ ਲਿਆਂਦੀ ਹੋਣੀ ਆ, ਤੇ ਉਸ ਤੋਂ ਬਾਅਦ ਇਹ ਟਰਾਲੀ ਚੋਰੀ ਹੁੰਦੀ ਆ, ਤੇ ਫਿਰ ਸੱਤਾ ਧਿਰ ਦੇ MLA ਦਾ ਬਿਆਨ ਆ ਜਾਣਾ ਕਿ ਜੇਕਰ ਅਸੀਂ ਟਰਾਲੀਆਂ ਦੀਆਂ ਜਾਂਚਾਂ ਕਰਵਾਉਣ ਲੱਗੇ ਫਿਰ ਤਾਂ ਚੱਲ ਪਈ ਸਰਕਾਰ। ਲੱਖ ਦੀ ਲਾਹਨਤ ਆ ਮੈਂ ਤਾਂ ਇਹ ਕਹੂੰਗਾ ਐਸੇ MLA ਤੇ ਜਿਹਨੂੰ ਹੁਣ ਆਮ ਲੋਕਾਂ ਦੀਆਂ ਟਰਾਲੀਆਂ ਕੋਈ ਮੁੱਦਾ ਹੀ ਨਹੀਂ ਲੱਗਦਾ, ਜਿਹਨੂੰ ਆਮ ਲੋਕਾਂ ਦੀ ਟਰਾਲੀ ਚੋਰੀ ਹੋਈ ਉਹ ਮੁੱਦਾ ਜੇ ਕਿਸੇ ਤਰ੍ਹਾਂ ਦਾ ਲੱਗਦਾ ਹੀ ਨਹੀਂ ਗਾ। ਅਸਲ ਦੇ ਵਿੱਚ ਇਹੀ ਕਾਰਨ ਹੁੰਦਾ ਹੈ ਕਿ ਇੱਕ ਉਹ ਰਾਜਨੀਤਿਕ ਲੀਡਰ ਜਿਹੜਾ ਗਰਾਊਂਡ ਤੋਂ ਉੱਠ ਕੇ ਆਇਆ ਹੋਵੇ, ਜਿਹਨੇ ਕਿਸੇ ਵੇਲੇ ਕਾਲਜ ਟਾਈਮ ਦੇ ਵਿੱਚ ਰਾਜਨੀਤੀ ਕੀਤੀ ਹੋਵੇ, ਫਿਰ ਆਉਂਦਾ ਆਉਂਦਾ ਉੱਪਰਲੇ ਪੱਧਰ ਤੱਕ ਪਹੁੰਚਿਆ ਹੋਵੇ ਤੇ MLA ਤੱਕ ਪਹੁੰਚਦਿਆਂ ਪਹੁੰਚਦਿਆਂ ਜਿਹਨੂੰ ਸ਼ਾਇਦ ਵੀਹ ਪੱਚੀ ਸਾਲ ਲੱਗ ਗਏ ਹੁਣ, ਉਹਨੂੰ ਸਿਆਸਤ ਦੀ ਅਸਲ ਨੌਲੇਜ ਹੁੰਦੀ ਆ ਕਿ ਸਿਆਸਤ ਹੁੰਦੀ ਕਿਵੇਂ ਆ ਤੇ ਸਿਆਸਤ ਦੇ ਵਿੱਚ ਬਿਆਨ ਦੇਣੇ ਕਿਵੇਂ ਪੈਂਦੇ ਆ। ਹੁਣ ਜਿਹੜੇ ਮੋਬਾਈਲ ਰਿਪੇਅਰ ਕਰਦੇ ਕਰਦੇ ਸਿੱਧਿਆਂ ਇੱਕ ਪਾਰਟੀ ਆਈ, ਪਾਰਟੀ ਦਾ ਪੱਲਾ ਫੜ ਲਿਆ, ਪੱਲਾ ਫੜਦਿਆਂ ਹੀ ਇੱਕ ਦਾਅ ਲੱਗਿਆ, ਟਿਕਟ ਮਿਲ ਗਈ। ਟਿਕਟ ਉਸ ਵੇਲੇ ਮਿਲੀ ਜਦੋਂ ਵਹਾਅ ਸੀ, ਵਹਾਅ ਦੇ ਵਿੱਚ ਲੜੇ ਤੇ MLA ਬਣ ਗਏ। ਮੋਬਾਈਲ ਰਿਪੇਅਰ ਕਰਨ ਵਾਲੇ ਤੋਂ ਅੱਜ ਉਹ ਇਨੋਵਾ ਗੱਡੀਆਂ ਵਾਲੇ ਬਣ ਗਏ ਤੇ ਅੱਜ ਉਹਨਾਂ ਨੂੰ ਟਰਾਲੀ ਦਾ ਟਰਾਲੀਆਂ ਚੋਰੀ ਕਰਨ ਦਾ ਮਸਲਾ ਬਹੁਤ ਛੋਟਾ ਮਸਲਾ ਲੱਗਦਾ, ਜਾਂ ਫਿਰ ਮੈਂ ਇਹ ਕਹਾਂ ਕਿ ਉਹ ਮਸਲਾ ਹੀ ਨਹੀਂ ਲੱਗਦਾ। ਅਸਲ ਦੇ ਵਿੱਚ ਕਮੀ ਇੱਥੇ ਹੀ ਆ। ਜੇ ਮੈਂ ਗੱਲ ਕਰੀਏ ਨਾ ਕਿ ਇੱਕ ਉਹ ਲੀਡਰ ਜਾਂ ਇੱਕ ਉਹ ਸਿਆਸਤਦਾਨ ਜਿਹਦੇ ਕੋਲ ਬੜਾ ਤਜਰਬਾ, ਲੰਬੇ ਤਜਰਬੇ ਤੋਂ ਬਾਅਦ ਉਹ MLA ਦੀ ਕੁਰਸੀ ਤੱਕ ਪਹੁੰਚੇ, ਇੱਕ ਪਾਸੇ ਉਹ ਸਿਆਸਤਦਾਨ ਜੋ ਮੋਬਾਈਲ ਦੀ ਰਿਪੇਅਰ ਕਰਦੇ ਕਰਦੇ ਨੂੰ ਟਿਕਟ ਮਿਲਦੀ ਹੈ ਤੇ ਉਸ ਤੋਂ ਬਾਅਦ ਜਾ ਕੇ MLA ਸ਼ਿਪ ਤੱਕ ਪਹੁੰਚਦਾ, ਤੇ ਜਦੋਂ ਤੱਕ ਸ਼ਾਇਦ ਉਹਨਾਂ ਨੂੰ ਸਿਆਸਤ ਦਾ ਪਤਾ ਲੱਗਣਾ ਜਾਂ ਸਿਆਸਤ ਦਾ ਊੜਾ ਆੜਾ ਆਉਣਾ, ਵੈਸੇ ਤਾਂ ਇਹ ਕਹਿੰਦੇ ਆ ਕਿ ਸਿਆਸਤ ਦਾ ਊੜਾ ਆੜਾ ਆਉਣਾ ਇਹ ਵੀ ਬੜੀ ਦੂਰ ਦੀ ਗੱਲ ਆ, ਵੀ ਸਿਆਸਤ ਤਜਰਬਾ ਹੋਣਾ ਵੀ ਬੜੀ ਦੂਰ ਦੀ ਗੱਲ, ਪਰ ਜਦੋਂ ਤੱਕ ਸ਼ਾਇਦ ਉਹਨਾਂ ਨੂੰ ਤਜਰਬੇ ਦਾ ਊੜਾ ਆੜਾ ਆਉਣਾ ਆ ਉਦੋਂ ਤੱਕ ਪੰਜ ਸਾਲ ਲੰਘ ਗਏ ਹੋਣੇ ਆ। ਤੇ ਪੰਜ ਸਾਲ ਦਾ ਪੀਰੀਅਡ ਉਹ ਆ ਜਿਹੜੇ ਪੀਰੀਅਡ ਦੇ ਵਿੱਚ ਉਹਨਾਂ ਦੇ ਚਸ਼ਮਾ ਸੱਤਾ ਧਿਰ ਦਾ ਲੱਗਿਆ ਹੋਇਆ। ਤੇ ਮੈਂ ਉਹ ਜਿਵੇਂ ਪਹਿਲਾਂ ਵੀ ਗੱਲ ਕਰੀ ਆ ਕਿ ਸੱਤਾ ਧਿਰ ਦੇ ਚਸ਼ਮੇ ਦੇ ਵਿੱਚ ਤੁਹਾਨੂੰ ਸਭ ਕੁਝ ਖੁਸ਼ਹਾਲ ਦਿਸਦਾ ਹੁੰਦਾ, ਸਭ ਕੁਝ ਰੰਗੀਨ ਦਿਸਦਾ ਹੁੰਦਾ, ਕਿਉਂਕਿ ਉਦੋਂ ਤੁਹਾਡੇ ਆਲੇ ਦੁਆਲੇ ਸਲੂਟ ਮਾਰਨ ਵਾਲੇ ਵੀ ਹੁੰਦੇ ਆ, ਤੁਹਾਡੇ ਆਲੇ ਦੁਆਲੇ ਸਭ ਕੁਝ ਹੁੰਦੇ ਆ। ਤੇ ਹੋਰ ਗੱਲ ਦੱਸ ਦੇਵਾਂ ਕਿ ਉੱਗੋਕੇ ਸਾਹਿਬ, ਇਹ ਉਹੀ ਟਰਾਲੀਆਂ ਨੇ ਸ਼ਾਇਦ ਜਿੰਨਾ ਟਰਾਲੀਆਂ ਤੇ ਤੁਸੀਂ ਕਿਸਾਨੀ ਅੰਦੋਲਨ ਜਿਹੜਾ ਦਿੱਲੀ ਦੇ ਵਿੱਚ ਸੀ, ਉਹ ਜਾ ਕੇ ਦਿੱਲੀ ਦੇ ਵਿੱਚ ਜਾ ਕੇ ਉਦੋਂ ਬੈਠੇ ਵੀ ਇਹਨਾਂ ਟਰਾਲੀਆਂ ਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਬੈਠੇ ਹੋਵੋਗੇ। ਇਹ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਨ੍ਹਾਂ ਕਿਸਾਨਾਂ ਦੇ ਅੰਦੋਲਨਾਂ ਦੇ ਵਿੱਚ ਤੁਹਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੁਰੀ ਇਸ ਅੰਦੋਲਨ ਦੇ ਵਿੱਚ ਫਿਰਦੇ ਹੁੰਦੇ ਸੀ। ਇਹ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਨ੍ਹਾਂ ਕਿਸਾਨਾਂ ਦੇ ਲਈ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਵੱਡੇ ਵੱਡੇ ਬਿਆਨ ਦਿੰਦੇ ਹੁੰਦੇ ਸੀ। ਇਹ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਨ੍ਹਾਂ ਕਿਸਾਨਾਂ ਨੂੰ ਐਮਐਸਪੀ ਦੇਣ ਦੇ ਲਈ ਪੰਜ ਮਿੰਟਾਂ ਦੇ ਵਿੱਚ ਤੁਹਾਡੀ ਬੀਬੀ ਚੁਟਕੀਆਂ ਮਾਰ ਕੇ ਕਹਿੰਦੀ ਹੁੰਦੀ ਸੀ ਕਿ ਐਮਐਸਪੀ ਅਸੀਂ ਦੇਵਾਂਗੇ। ਇਹ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਨ੍ਹਾਂ ਕਿਸਾਨਾਂ ਨੂੰ ਐਮਐਸਪੀ ਦੇਣ ਦੇ ਲਈ ਤੁਹਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦੇਣ ਦੀਆਂ ਗੱਲਾਂ ਔਨ ਰਿਕਾਰਡ ਕੀਤੀਆਂ ਸੀ। ਉਹ ਚੀਜ਼ਾਂ ਟੀਵੀ ਚੈਨਲਾਂ ਤੇ ਜਿਹੜੀਆਂ ਚੱਲੀਆਂ ਤੇ ਹੁਣ ਔਨ ਰਿਕਾਰਡ ਉਹ ਚੀਜ਼ਾਂ ਪਈਆਂ ਨੇ। ਇਹ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ ਤੇ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਨ੍ਹਾਂ ਦੇ ਕਿਸਾਨੀ ਅੰਦੋਲਨ ਦੇ ਵਿੱਚ ਤੁਹਾਡੇ ਲੀਡਰ ਤਾਂ ਜਾਂਦੇ ਹੀ ਰਹੇ ਨੇ, ਤੇ ਤੁਸੀਂ ਆਪ ਵੀ ਇਹਨਾਂ ਟਰਾਲੀਆਂ ਦੇ ਵਿੱਚ ਵੀ ਗਏ ਹੋਵੋਗੇ ਤੇ ਇਹਨਾਂ ਹੀ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਜਾ ਕੇ ਆਪਦੀ ਵਾਹਵਾਹੀ ਖੱਟੀ ਹੋਣੀ ਆ, ਆਪਦੀ ਪਾਰਟੀ ਦੀ ਵਾਹਵਾਹੀ ਕੀਤੀ ਹੋਣੀ ਆ। ਉੱਗੋਕੇ ਸਾਹਿਬ, ਇਹ ਉਹਨਾਂ ਹੀ ਕਿਸਾਨਾਂ ਦੀਆਂ ਟਰਾਲੀਆਂ ਨੇ। ਤੇ ਜੇਕਰ ਅੱਜ ਤੁਹਾਨੂੰ ਸੱਤਾ ਦੇ ਵਿੱਚ ਆ ਕੇ ਕਿਸਾਨਾਂ ਦੀਆਂ ਟਰਾਲੀਆਂ ਨਹੀਂ ਦੀਂਦੀਆਂ, ਕਿਸਾਨਾਂ ਦਾ ਟਰਾਲੀਆਂ ਚੋਰੀ ਹੋਣ ਵਾਲਾ ਮਸਲਾ ਛੋਟਾ ਲੱਗਦਾ ਆ, ਤਾਂ ਫਿਰ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਲੱਖ ਦੀ ਲਾਹਨਤ ਆ ਐਸੀ MLA ਸ਼ਿਪ ਦੇ।
ਪਰ ਲੋਕ ਬੜੇ ਬਲਵਾਨ ਹੁੰਦੇ ਆ। ਭਗਵੰਤ ਸਿੰਘ ਮਾਨ ਜਿਵੇਂ ਖੁਦ ਵੀ ਕਹਿੰਦੇ ਆ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੀਡਰ ਵੱਡੇ ਨਹੀਂ ਹੁੰਦੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਉਹ ਗੱਲ ਵੱਖ ਆ ਕਿ ਹੁਣ ਤੁਹਾਡੇ ਕੋਲ ਜਿਹੜਾ ਸਮਾਂ ਆ, ਹੁਣ ਤੁਸੀਂ ਅਰਸ਼ਾਂ ਤੇ ਹੋ, ਆਪਣੇ ਆਪ ਨੂੰ ਸਮਝਦੇ ਹੋ ਜਾਂ ਆਪਣੇ ਆਪ ਨੂੰ ਸਮਝਦੇ ਹੋ ਕਿ ਅਸੀਂ ਅਰਸ਼ਾਂ ਤੇ ਆ, ਪਰ ਸਤਾਈ ਦੇ ਵਿੱਚ ਤੁਸੀਂ ਇਹਨਾਂ ਕਿਸਾਨਾਂ ਕੋਲੋਂ ਵੀ ਵੋਟਾਂ ਮੰਗਣ ਦੇ ਲਈ ਆਉਣਾ ਆ, ਇਹਨਾਂ ਟਰਾਲੀਆਂ ਵਾਲੇ ਕਿਸਾਨਾਂ ਦੇ ਕੋਲੋਂ। ਤੇ ਜਦੋਂ ਫਿਰ ਇਹਨਾਂ ਟਰਾਲੀਆਂ ਵਾਲੇ ਕਿਸਾਨਾਂ ਦੇ ਕੋਲ ਤੁਸੀਂ ਵੋਟਾਂ ਮੰਗਣ ਆਓਗੇ, ਉਦੋਂ ਫਿਰ ਇਹ ਕਿਸਾਨ ਤੁਹਾਨੂੰ ਦੱਸਣਗੇ ਕਿ ਟਰਾਲੀਆਂ ਚੋਰੀ ਦਾ ਮਸਲਾ ਕਿੰਨਾ ਕੁ ਵੱਡਾ ਆ, ਕਿੰਨਾ ਕੁ ਛੋਟਾ ਆ, ਜਿਹੜਾ ਅੱਜ ਤੁਹਾਨੂੰ ਸ਼ਾਇਦ ਇਹ ਟਰਾਲੀ ਵਾਲਾ ਮਸਲਾ ਜਿਹੜਾ ਬੜਾ ਛੋਟਾ ਲੱਗ ਰਿਹਾ ਹੋਣਾ ਆ।
ਆਪ ਆਗੂਆਂ ਦੀ ਜੇ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਆਪਣੇ ਬਿਆਨਾਂ ਦੇ ਵਿੱਚ ਇਹ ਕਹਿੰਦੇ ਰਹੇ ਨੇ ਕਿ ਅਸੀਂ ਆਮ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ। ਕੀ ਕਿਸਾਨ ਇਹ ਆਮ ਲੋਕ ਨਹੀਂ? ਕੀ ਕਿਸਾਨਾਂ ਦੀਆਂ ਟਰਾਲੀਆਂ ਦੀ ਕੋਈ ਕੀਮਤ ਨਹੀਂ ਜੋ ਇਹਨਾਂ ਨੂੰ ਇਹ ਆਮ ਲੋਕ ਨਹੀਂ ਲੱਗ ਰਹੇ?
ਅਸਲ ਦੇ ਵਿੱਚ ਨਾ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਇਹ ਆਮ ਲੋਕ ਸੀ। ਉਦੋਂ ਕੁਲਤਾਰ ਸਿੰਘ ਸੰਧਵਾਂ ਹੋਣੀ, ਚਾਹੇ ਇਹ ਜਿੰਨੀ ਵੀ ਕੈਬਨਿਟ ਆ, ਜਿੰਨੇ ਵੀ ਇਹਨਾਂ ਦੇ MLA ਆ ਜਾਂ ਫਿਰ MLA ਨਹੀਂ ਬਣੇ ਜਾਂ ਫਿਰ ਜੋ ਛੋਟੇ-ਮੋਟੇ ਪ੍ਰਧਾਨ ਨੇ, ਉਦੋਂ ਇਹ ਇਹਨਾਂ ਹੀ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਬਹਿੰਦੇ ਹੁੰਦੇ ਸੀ। ਇਹਨਾਂ ਹੀ ਕਿਸਾਨਾਂ ਦੇ ਲਈ ਮੰਗਾਂ ਦੇ ਲਈ ਜਿਹੜੇ ਹੈਗੇ ਉਹ ਕਹਿੰਦੇ ਹੁੰਦੇ ਸੀ ਕਿ ਅਸੀਂ ਲੜਦੇ ਹਾਂ ਤੇ ਸਾਡੀ ਜਦੋਂ ਸੱਤਾ ਦੇ ਵਿੱਚ ਆਵੇ ਉਦੋਂ ਸਾਡੀ ਸਰਕਾਰ ਬਣੇ ਤਾਂ ਅਸੀਂ ਉਦੋਂ ਵੀ ਲੜਾਂਗੇ। ਇਹ ਬੇਰੁਜ਼ਗਾਰਾਂ ਦੇ ਵੀ ਧਰਨੇ ਦੇ ਵਿੱਚ ਬਹਿੰਦੇ ਹੁੰਦੇ ਸੀ ਤੇ ਇਹ ਕਹਿੰਦੇ ਹੁੰਦੇ ਸੀ ਕਿ ਭਾਈ ਸਾਡੀ ਸੱਤਾ ਆਉਣ ਦਿਓ, ਅਸੀਂ ਪਹਿਲੀਆਂ ਦੇ ਵਿੱਚ ਤੁਹਾਡੇ ਮਸਲੇ ਹੱਲ ਕਰਵਾਵਾਂਗੇ। ਉਹ ਗੱਲ ਨਹੀਂ ਕਿ ਆਮ ਲੋਕ ਆਮ ਲੋਕਾਂ ਦਾ ਮਸਲਾ ਨਹੀਂ, ਇਹ ਅਸਲ ਦੇ ਵਿੱਚ ਮਸਲਾ ਹੀ ਆਮ ਲੋਕਾਂ ਦਾ, ਤਾਂ ਇਹਨਾਂ ਨੂੰ ਦਿਸਦਾ ਨਹੀਂ, ਕਿਉਂਕਿ ਹੁਣ ਇਹ ਆਮ ਨਹੀਂ, ਇਹ ਆਮ ਤੋਂ ਖਾਸ, ਖਾਸ ਤੋਂ ਖਾਸਮ ਖਾਸ ਤੇ ਉਦੋਂ ਵੀ ਖਾਸਮ ਖਾਸ ਹੋ ਗਏ ਆ। ਹੁਣ ਜਿਵੇਂ ਮੈਂ ਗੱਲ ਕਰੀ ਨਾ ਉੱਗੋਕੇ ਸਾਹਿਬ ਦੀ, ਉਹ ਮੋਬਾਈਲ ਰਿਪੇਅਰ ਵਾਲੇ ਹੁੰਦੇ ਸੀ, ਹੁਣ ਉਹ ਅਨੋਵਾ ਗੱਡੀਆਂ ਵਾਲੇ, ਵੱਡੀਆਂ ਗੱਡੀਆਂ ਵਾਲੇ ਬਣ ਗਏ ਨੇ, ਹੁਣ ਉਹ MLA ਸ਼ਿਪਾਂ ਵਾਲੇ ਬਣ ਗਏ ਨੇ। ਹੁਣ ਉਹਨਾਂ ਨੇ ਉਹਨਾਂ ਦੇ ਅੱਗੇ ਮੋਬਾਈਲ ਰਿਪੇਅਰ ਵਾਲਾ ਨਹੀਂ ਲੱਗਦਾ, ਹੁਣ ਉਹਨਾਂ ਦੇ ਅੱਗੇ MLA ਲਾਭ ਸਿੰਘ ਉੱਗੋਕੇ ਲੱਗਦਾ ਆ, ਤੇ ਇਸ ਤੋਂ ਬਾਅਦ ਸਾਬਕਾ MLA ਲਾਭ ਸਿੰਘ ਉੱਗੋਕੇ ਲੱਗਣ ਲੱਗ ਜਾਣਾ। ਅਸਲ ਦੇ ਵਿੱਚ ਨਾ ਇਹ ਟਾਈਟਲ ਆ ਨਾ ਜਿਹੜਾ MLA ਵਾਲਾ, ਇਹ ਹਜਮ ਕਿਸੇ ਕਿਸੇ ਨੂੰ ਆਉਂਦਾ, ਹਰ ਇੱਕ ਦੇ ਹਜਮ ਨਹੀਂ ਆਉਂਦਾ। ਤੁਸੀਂ ਪਿਛੋਕੜ ਤੇ ਝਾਤ ਮਾਰ ਲਓ, ਚਾਹੇ ਕਾਂਗਰਸੀ ਆ, ਚਾਹੇ ਅਕਾਲੀ ਆ, ਚਾਹੇ ਕਿਹੜੇ ਵੀ ਆ, ਹਰ ਇੱਕ ਦੇ ਪਿਛੋਕੜ ਤੇ ਝਾਤ ਮਾਰ ਲਓ। ਜਦੋਂ ਤੁਸੀਂ ਝਾਤ ਮਾਰੋਗੇ, ਮੈਨੂੰ ਬਹੁਤਾ ਦੱਸਣ ਦੀ ਜ਼ਰੂਰਤ ਨਹੀਂ ਪੈਣੀ, ਤਾਂ ਉੱਥੇ ਤੁਹਾਨੂੰ ਖੁਦ ਬਾ ਖੁਦ ਹੀ ਪਤਾ ਲੱਗ ਜਾਣਾ ਕਿ ਇਹ ਟਾਈਟਲ ਕਿਹੜੇ ਕਿਹੜੇ ਦੇ ਹਜ਼ਮ ਆਇਆ, ਤੇ ਜਿਹੜੇ ਦੇ ਇਹ ਟਾਈਟਲ ਹਜ਼ਮ ਨਹੀਂ ਹੈ ਨਾ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਵੀ ਉਹਨੂੰ ਦਿਖਾ ਦਿੱਤਾ ਕਿ ਭਾਈ ਤੂੰ ਸੱਤਾ ਦੇ ਵਿੱਚ ਸਾਡੇ ਨਾਲ ਆਹ ਕੀਤਾ ਸੀ, ਤੇ ਸੱਤਾ ਤੋਂ ਬਾਹਰ ਜਦੋਂ ਤੂੰ ਆਇਆ, ਜਦੋਂ ਤੂੰ MLA ਨਹੀਂ ਰਿਹਾ, ਤੇ ਉਦੋਂ ਫਿਰ ਅਸੀਂ ਤੇਰੇ ਨਾਲ ਆਹ ਕੀਤਾ ਆ।
ਜੇ ਕਿਸਾਨਾਂ ਦੇ ਬਿਆਨਾਂ ਦੀ ਗੱਲ ਕਰੀਏ ਤੇ ਜਿਵੇਂ ਕਿ ਕੱਲ ਡੱਲੇਵਾਲ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ, ਤਾਂ ਉਹਨਾਂ ਦੇ ਬਿਆਨ ਪੂਰੇ ਰੋ ਕੇ ਬੋਲ ਰਹੇ ਸਨ ਕਿ ਸਾਡੇ ਚਾਹ ਪੱਤੀ ਵਾਲੇ ਡੱਬੇ ਤੱਕ ਨਹੀਂ ਛੱਡੇ ਗਏ ਪ੍ਰਸ਼ਾਸਨ ਵੱਲੋਂ ਅਤੇ ਆਮ ਲੋਕਾਂ ਵੱਲੋਂ, ਗੈਸ ਸਿਲੰਡਰ ਤੱਕ ਪ੍ਰਸ਼ਾਸਨ ਵੱਲੋਂ ਚੱਕੇ ਗਏ ਨੇ।
ਹੂੰ ਇਹ ਬਿਆਨ ਕਿਸਾਨਾਂ ਦੇ ਨੇ, ਇਹਨਾਂ ਦੇ ਚਸ਼ਮਦੀਦ ਗਵਾਹ ਕਿਸਾਨ ਨੇ। ਅਸੀਂ ਵੀ ਜਦੋਂ ਉਸ ਦਿਨ ਜਾ ਕੇ ਇਸ ਚੀਜ਼ ਦੀ ਕਵਰੇਜ ਕਰਦੇ ਹਾਂ, ਕਵਰੇਜ ਦੇ ਦੌਰਾਨ ਅਸੀਂ ਇੱਕ ਚੀਜ਼ ਦੇ ਚਸ਼ਮਦੀਦ ਗਵਾਹ ਸੀ ਕਿ ਸਾਡੇ ਸਾਹਮਣੇ ਵੀ ਇੱਕ ਗੈਸ ਸਿਲੰਡਰ ਜਿਹੜਾ ਹੈਗਾ ਉਹ ਚੋਰੀ ਹੁੰਦਾ ਆ। ਇੱਕ ਪੁਲਿਸ ਦਾ ਮੁਲਾਜ਼ਮ ਸੀ, ਉਹਨੂੰ ਕਿਹੜੇ ਦਰਜੇ ਦਾ ਸੀ ਉਹ ਤਾਂ ਨਹੀਂ ਪਤਾ, ਪਰ ਉਸ ਦੇ ਵੱਲੋਂ ਗੈਸ ਸਿਲੰਡਰ ਚੋਰੀ ਕੀਤਾ ਜਾਂਦਾ ਤੇ ਉਹਦੇ ਵੱਲੋਂ ਇਹ ਕਿਹਾ ਜਾਂਦਾ ਕਿ ਚੱਲ ਥਾਣੇ ਦੇ ਵਿੱਚ ਕੰਮ ਲਾਵਾਂਗੇ। ਸਾਈਡ ਤੇ ਉਹਦੀ ਸਕੋਰਪੀਓ ਗੱਡੀ ਖੜੀ ਹੁੰਦੀ, ਸਕੋਰਪੀਓ ਗੱਡੀ ਦੇ ਵਿੱਚ ਰੱਖ ਕੇ ਜਿਹੜਾ ਉਹ ਰਫੂ ਚੱਕਰ ਹੋ ਜਾਂਦਾ। ਉਹ ਕਿਸਾਨਾਂ ਨੇ ਨਾਮ ਵੀ ਲਿਆ ਸ਼ਾਇਦ ਇੱਕ ਆਫੀਸਰ ਦਾ, ਉਹਨਾਂ ਨੇ ਇਹ ਵੀ ਕਿਹਾ ਕਿ ਉੱਥੋਂ ਚਾਹ ਪੱਤੀ ਵਾਲੇ ਡੱਬੇ ਚੱਕੇ ਗਏ। ਕਿਸਾਨ ਇਹ ਵੀ ਕਹਿੰਦੇ ਨੇ ਕਿ ਉੱਥੋਂ ਗੱਦੇ ਸਾਡੇ ਤੱਕ ਗੱਦੇ ਚੱਕੇ ਗਏ। ਕਿਸਾਨ ਇਹ ਵੀ ਕਹਿੰਦੇ ਨੇ ਕਿ ਭਾਈ ਸਾਡੇ ਬੈਗ ਸੀ, ਬੈਗਾਂ ਦੇ ਵਿੱਚ ਕੱਪੜੇ ਸੀ, ਕੱਪੜੇ ਤੱਕ ਚੱਕੇ ਗਏ। ਹਾਲਾਂਕਿ ਹੁਣ ਇਸ ਚੀਜ਼ ਦੇ ਗਵਾਹ ਤਾਂ ਜਿਹੜੇ ਹੈਗੇ ਨੇ ਉਹ ਖੁਦ ਹੀ ਨੇ, ਪਰ ਹਾਂ ਕਿਸਾਨਾਂ ਦੇ ਵੱਲੋਂ ਇਲਜ਼ਾਮ ਲੱਗ ਰਹੇ ਨੇ। ਤੇ ਪਰ ਮੈਂ ਇਹ ਵੀ ਜ਼ਰੂਰ ਕਹੂੰਗਾ ਕਿ ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਪਰ ਜੇਕਰ ਇਹ ਜਾਂਚ ਦੇ ਲਈ ਤੁਸੀਂ ਆਹ ਆਪ ਆਗੂਆਂ ਨੂੰ ਕਹੋਗੇ ਤਾਂ ਜਿਨ੍ਹਾਂ ਨੂੰ ਟਰਾਲੀਆਂ ਜਿਹੜੀਆਂ ਦੋ ਦੋ ਢਾਈ ਢਾਈ ਲੱਖ ਦੀਆਂ ਟਰਾਲੀਆਂ ਨੇ ਉਹਨਾਂ ਦੀ ਜਾਂਚ ਛੋਟੀ ਲੱਗਦੀ ਆ, ਤਾਂ ਫਿਰ ਇਹ ਚਾਹ ਪੱਤੀਆਂ ਵਾਲੇ ਬੋਰੇ ਜਿਹੜੇ ਚੱਕੇ ਗਏ ਆ ਜਾਂ ਫਿਰ ਗੱਦੇ ਚੱਕੇ ਗਏ ਜਾਂ ਫਿਰ ਕਿਸਾਨਾਂ ਦੇ ਜਿਹੜੇ ਹੈਗੇ ਆ ਕੱਪੜੇ ਚੱਕੇ ਗਏ ਆ, ਉਹਨਾਂ ਦੀ ਜਾਂਚ ਵੀ ਬੜੀ ਛੋਟੀ ਲੱਗਣੀ। ਇਹਦੇ ਨਾਲ ਹੀ ਇੱਕ ਆਪਾਂ ਗੱਲ ਹੋਰ ਜ਼ਰੂਰ ਕਰ ਲਈਏ, ਜਿਵੇਂ ਅੱਜ ਬਜਟ ਪੇਸ਼ ਹੋਇਆ, ਬਜਟ ਦੇ ਵਿੱਚ ਨਾ ਹਾਲਾਂਕਿ ਅਸੀਂ ਇਸ ਚੀਜ਼ ਦੇ ਵਿਰੋਧੀ ਨਹੀਂ ਕਿ ਬਜਟ ਦੇ ਵਿੱਚ ਕੀ ਕੁਝ ਮਿਲਿਆ ਆ, ਅਸੀਂ ਠੀਕ ਆ, ਚੰਗੀ ਗੱਲ ਆ, ਬਜਟ ਦੇ ਵਿੱਚ ਜਿਹੜਾ ਜਿਹੜਾ ਕੁਝ ਦਿੱਤਾ ਗਿਆ ਆ ਚੰਗੀ ਗੱਲ ਆ, ਪਰ ਬਜਟ ਦੇ ਵਿੱਚ ਮਹਿਲਾਵਾਂ ਨੂੰ ਜਿਹੜੇ ਹਜ਼ਾਰ ਰੁਪਏ ਦੀ ਗੱਲ ਹੁੰਦੀ ਸੀ, ਇਸ ਤੋਂ ਬਾਅਦ ਗਿਆਰਾਂ ਸੌ ਰੁਪਇਆ ਕਿਹਾ ਗਿਆ, ਉਹ ਹਾਲੇ ਤੱਕ ਉਡੀਕ ਰਹੀਆਂ ਨੇ ਤੇ ਵਿਰੋਧੀ ਇਸ ਚੀਜ਼ ਤੇ ਤੰਜ ਕੱਸਦੇ ਨਜ਼ਰ ਆਉਂਦੇ ਨੇ। ਤੇ ਇਸ ਬਜਟ ਦੇ ਵਿੱਚ ਉਹ ਆਉਣਾ ਲਾਜ਼ਮੀ ਸੀ, ਮਹਿਲਾਵਾਂ ਵੀ ਉਡੀਕ ਰਹੀਆਂ ਸੀ। ਇਹ ਅਸੀਂ ਨਹੀਂ ਕਹਿ ਰਹੇ, ਇਹ ਖੁਦ ਭਗਵੰਤ ਸਿੰਘ ਮਾਨ ਦੇ ਬੋਲ ਆ। ਇਸ ਬਜਟ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਦੀ ਇੱਕ interview ਹੁੰਦੀ ਹੈ ਤੇ ਕਿਸੇ ਥਾਂ ਤੇ ਭਗਵੰਤ ਸਿੰਘ ਮਾਨ ਜਾਂਦੇ ਨੇ, ਉੱਥੇ ਪ੍ਰੈਸ ਰਿਪੋਰਟਰ ਵੱਲੋਂ ਉਹਨਾਂ ਨੂੰ ਸਵਾਲ ਕੀਤੇ ਜਾਂਦੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਆਡੀਓ ਸੁਣਾਵਾਂ, ਤਾਂ ਆਪਾਂ ਉਸ ਤੋਂ ਬਾਅਦ ਅਗਲੀ ਗੱਲ ਵੱਲ ਕਰਾਂਗੇ। ਭਗਵੰਤ ਸਿੰਘ ਮਾਨ ਦੀ interview ਆ ਕਿਸੇ ਇੰਡੀਆ ਟੂਡੇ ਚੈਨਲ ਦੇ ਉੱਪਰ, ਭਗਵੰਤ ਸਿੰਘ ਮਾਨ ਦੀ interview ਉਹਦੇ ਵਿੱਚ
हम घाटे में नहीं है। अब हमारे पास तीन,
तो एक हजार कब देंगे महिलाओं को? एक हजार कब देंगे?
अगले बजट में हम उस, उसके लिए जो है रख लें।
अगले बजट,
आइए, आ रहा है बजट दो महीने में।
इस बजट में क्लियर हो जाएगा।
हाँ,
ये तो आपने ब्रेकिंग न्यूज दी है।
डांस कर देना, चला देना।
चला दें इस बजट।
ਇਹ ਇਹ ਇੱਕ interview ਭਗਵੰਤ ਸਿੰਘ ਮਾਨ ਦੀ ਹੋ ਰਹੀ ਸੀ, ਉਹਦੇ ਵਿੱਚ ਭਗਵੰਤ ਸਿੰਘ ਮਾਨ ਬਿਆਨ ਦਿੰਦੇ ਨਜ਼ਰ ਆਉਂਦੇ ਨੇ। ਤਾਂ ਉੱਥੇ ਹੀ ਮੈਂ ਇੱਕ ਹੋਰ ਤੁਹਾਨੂੰ ਜਿੱਥੇ ਭਗਵੰਤ ਸਿੰਘ ਮਾਨ ਦੀ ਤਲਖੀ ਵੀ ਹੁੰਦੀ ਹੈ, ਇਹ ਭਗਵੰਤ ਸਿੰਘ ਮਾਨ ਕਿਸੇ ਜਗ੍ਹਾ ਤੇ ਜਾਂਦੇ ਨੇ, ਉੱਥੇ ਪੱਤਰਕਾਰ ਭਰਾ ਖੜੇ ਹੁੰਦੇ ਨੇ, ਉਹਨਾਂ ਦੇ ਵੱਲੋਂ ਭਗਵੰਤ ਸਿੰਘ ਮਾਨ ਨੂੰ ਸਵਾਲ ਕੀਤਾ ਜਾਂਦਾ ਆ ਕਿ ਤੁਸੀਂ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦੇਣ ਦੀ, ਗਿਆਰਾਂ ਸੌ ਰੁਪਇਆ ਦੇਣ ਦੀ ਗੱਲ ਕਰਦੇ ਸੀ, ਤਾਂ ਉਹਦੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਕੀ ਆਉਂਦਾ ਉਹ ਵੀ ਸੁਣਿਓ।
ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦੇ ਝੜੀ ਲਾ ਰਹੇ।
ਸਰ, ਦਿੱਲੀ ਪੂਰੇ ਹੋ ਰਹੇ।
ਮੋ ਪੰਜਾਬ ਦੀ ਕੀ ਪੋਜੀਸ਼ਨ ਹੈ?
ਪੰਜਾਬ ਚ ਕਰਾਂਗੇ।
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ ਚ ਫਿਰ ਉਹ ਤੋਂ ਬਾਅਦ ਤੁਸੀਂ ਕੋਈ ਸਵਾਲ ਪੁੱਛੋ ਮੈਨੂੰ ਕਿ ਵਾਅਦਾ ਪੂਰਾ ਕਰਨਾ, ਧੰਨਵਾਦ।
ਮਾਨ ਸਾਹਿਬ, ਮਾਨ
ਤੁਸੀਂ ਫਿਰ ਬਾਅਦ ਚ ਮੈਨੂੰ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ।
ਬਿਲਕੁਲ ਕਰਾਂਗੇ ਜੀ।
ਕਿਉਂਕਿ ਕਿਉਂਕਿ
ਤੁਸੀਂ ਇਲੈਕਸ਼ਨ ਟਾਈਮ ਤੇ।
ਇਹ ਭਗਵੰਤ ਸਿੰਘ ਮਾਨ ਦੇ ਖੁਦ ਦੇ ਬੋਲ ਨੇ। ਇਹ ਕੁਝ ਮਹੀਨੇ ਪਹਿਲਾਂ ਦੀ ਕਿਤੋਂ ਦੀ interview ਵੀ ਕੁਝ ਮਹੀਨੇ ਪਹਿਲਾਂ ਦੀ ਹੈ ਤੇ ਇਹ ਜਿਹੜੀ ਬਾਈਟ ਹੈ ਵੀ ਭਗਵੰਤ ਸਿੰਘ ਮਾਨ ਦੀ ਕੁਝ ਮਹੀਨੇ ਪਹਿਲਾਂ ਦੀ ਆ। ਹੁਣ ਦੋ ਗੱਲਾਂ ਨੋਟ ਕਰਨ ਯੋਗ ਨੇ। ਭਗਵੰਤ ਸਿੰਘ ਮਾਨ ਦੀ ਤਲਖੀ ਦੇਖੀ ਤੁਸੀਂ ਵੀ, ਜਦੋਂ ਇੱਕ ਪੱਤਰਕਾਰ ਭਰਾ ਦੇ ਵੱਲੋਂ ਸਵਾਲ ਪੁੱਛਿਆ ਜਾਂਦਾ ਕਿ ਵਾਅਦੇ ਦੀ ਗੱਲ ਤੁਸੀਂ ਕੀਤੀ ਸੀ, ਉਹ ਦਿੱਲੀ ਦੇ ਵਿੱਚ ਵੀ ਕੀਤੀ ਸੀ, ਦਿੱਲੀ ਦੇ ਵਿੱਚ ਪੂਰਾ ਕਰ ਰਹੇ ਹੋ, ਪਰ ਇੱਥੇ ਵਾਅਦੇ ਦੀ ਗੱਲ ਕਿਸੇ ਨਹੀਂ ਪੂਰਾ ਕਰ ਰਹੇ, ਤਾਂ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਦਿੱਲੀ ਦੇ ਵਿੱਚ ਹੋ ਰਿਹਾ। ਉਹ ਕਹਿੰਦੇ ਪੰਜਾਬ ਦੇ ਵਿੱਚ ਕਦੋਂ ਹੋਊ? ਤਾਂ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅਗਲੇ ਬਜਟ ਸੈਸ਼ਨ 'ਚ ਕਰਾਂਗੇ। ਭਾਵ ਆਹ ਜਿਹੜਾ ਬਜਟ ਅੱਜ ਪੇਸ਼ ਕੀਤਾ, ਇਸ ਬਜਟ ਦੇ ਵਿੱਚ ਜਿਹੜਾ ਹੈਗਾ ਉਹ ਪਾਸ ਕਰਾਂਗੇ, ਗਿਆਰਾਂ ਗਿਆਰਾਂ ਸੌ ਰੁਪਏ ਦੇਵਾਂਗੇ। ਪਰ ਅੱਜ ਦਾ ਬਜਟ ਤਾਂ ਮਾਨ ਸਾਹਿਬ ਪੇਸ਼ ਹੋ ਗਿਆ। ਅੱਜ ਦੇ ਬਜਟ ਦੇ ਵਿੱਚ ਤਾਂ ਮਹਿਲਾਵਾਂ ਨੂੰ ਗਿਆਰਾਂ ਸੌ ਰੁਪਇਆ, ਹਜ਼ਾਰ ਰੁਪਏ ਦੀ ਜਿਹੜੀ ਤੁਸੀਂ ਗੱਲ ਕਰਦੇ ਸੀ ਉਹ ਦਿੱਤਾ ਨਹੀਂ ਗਿਆ। ਫਿਰ ਉੱਥੇ ਤੁਸੀਂ ਤਲਖੀ ਵੀ ਦਿਖਾ ਰਹੇ ਹੋ, ਇੱਕ ਪੱਤਰਕਾਰ ਭਰਾ ਨੂੰ ਤਲਖੀ ਦਿਖਾ ਰਹੇ ਹੋ। ਮੈਂ ਤੁਹਾਨੂੰ ਦੱਸ ਦੇਵਾਂ, ਆਮ ਲੋਕਾਂ ਦੇ ਸਵਾਲ ਪੁੱਛਣ ਦਾ ਹੱਕ ਹੁੰਦਾ ਆ ਲੀਡਰਾਂ ਨੂੰ, ਇਹ ਤੁਸੀਂ ਕਹਿੰਦੇ ਹੁੰਦੇ ਸੀ ਆਮ ਲੋਕਾਂ ਨੂੰ ਲੀਡਰਾਂ ਨੂੰ ਸਵਾਲ ਪੁੱਛਣ ਦਾ ਹੱਕ ਤੁਸੀਂ ਦਿੱਤਾ, ਪਰ ਇੱਕ ਪੱਤਰਕਾਰ ਤਾਂ ਜਦੋਂ ਤੁਹਾਡੇ ਅੱਗੇ ਮਾਈਕ ਲੈ ਕੇ ਖੜਦਾ ਤਾਂ ਉਹਦੇ ਕੋਲੇ ਕੁਝ ਸਵਾਲ ਹੁੰਦੇ ਨੇ। ਇਹ ਨਹੀਂ ਹੁੰਦਾ ਕਿ ਤੁਸੀਂ ਸੱਤਾ ਦੇ ਵਿੱਚੋਂ ਤੁਸੀਂ ਮੁੱਖ ਮੰਤਰੀਓ ਨੇ ਮਾਈਕ ਤੁਹਾਡੇ ਅੱਗੇ ਕਰਿਆ, ਤੁਸੀਂ ਜੋ ਚਾਹੋ ਉਹ ਬੋਲੋ, ਉਸ ਤੋਂ ਬਾਅਦ ਤੁਸੀਂ ਚਲੇ ਜਾਓ। ਨਹੀਂ, ਪੱਤਰਕਾਰ ਦਾ ਹੱਕ ਹੁੰਦਾ, ਫਰਜ਼ ਹੁੰਦਾ ਉੱਥੇ ਸਵਾਲ ਪੁੱਛਣ ਦਾ, ਤੇ ਉਹ ਪੱਤਰਕਾਰ ਨੇ ਤੁਹਾਨੂੰ ਸਵਾਲ ਪੁੱਛਿਆ ਤੇ ਸ਼ਾਇਦ ਮਾਨ ਸਾਹਿਬ ਨੂੰ ਸਵਾਲ ਚੁੱਭਿਆ, ਥੋੜਾ ਨਹੀਂ ਬਹੁਤਾ ਚੁੱਭਿਆ। ਇਸੇ ਕਰਕੇ ਭਗਵੰਤ ਸਿੰਘ ਮਾਨ ਤਲਖੀ ਦੇ ਵਿੱਚ ਆਏ, ਤਲਖੀ ਦੇ ਵਿੱਚ ਬੋਲਦੇ ਨਜ਼ਰ ਆਏ ਕਿ ਅਗਲੇ ਬਜਟ ਦੇ ਵਿੱਚ ਅਸੀਂ ਇਹ ਕਰ ਰਹੇ ਹਾਂ, ਅਸੀਂ ਇਹ ਦੇ ਰਹੇ ਹਾਂ, ਤਾਂ ਫਿਰ ਤੁਸੀਂ ਆਓਗੇ, ਆ ਕੇ ਮੇਰਾ ਧੰਨਵਾਦ ਕਰੋਗੇ, ਸਵਾਲ ਪੁੱਛੋਗੇ, ਲਓ ਮਾਨ ਸਾਹਿਬ ਬਜਟ ਤਾਂ ਪੇਸ਼ ਹੋ ਗਿਆ, ਅਸੀਂ ਤੁਹਾਨੂੰ ਸਵਾਲ ਵੀ ਕਰ ਰਹੇ ਹਾਂ ਸੋਸ਼ਲ ਮੀਡੀਆ ਦੇ ਜ਼ਰੀਏ, ਵੈਬ ਚੈਨਲ ਦੇ ਜ਼ਰੀਏ ਅਸੀਂ ਤੁਹਾਨੂੰ ਸਵਾਲ ਕਰ ਰਹੇ ਹਾਂ ਕਿ ਕਿੱਥੇ ਆ ਗਿਆਰਾਂ ਸੌ ਰੁਪਇਆ, ਕਿੱਥੇ ਆ ਹਜ਼ਾਰ ਰੁਪਇਆ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਅੱਜ ਅੱਜ ਕਿਉਂ ਨਹੀਂ ਪੇਸ਼ ਕਰਿਆ, ਅਸੀਂ ਇਹ ਕਹਿ ਰਹੇ ਹਾਂ ਕਿ ਤੁਸੀਂ ਖੁਦ ਕਿਹਾ ਸੀ ਕਿ ਅਸੀਂ ਇਸ ਬਜਟ ਦੇ ਵਿੱਚ ਪੇਸ਼ ਕਰਾਂਗੇ। ਜੇਕਰ ਠੀਕ ਹੈ ਤੁਸੀਂ ਨਾ ਕਿਹਾ ਹੁੰਦਾ, ਇਹ ਮੰਨ ਲਿਆ ਮੰਨ ਲਿਆ ਜਾਂਦਾ ਕਿ ਭਾਈ ਅਗਲੇ ਬਜਟ ਦੇ ਵਿੱਚ, ਅੱਜ ਕਹਿੰਦੇ ਹੁੰਦੇ ਕਿ ਜਾਂਦੇ ਜਾਂਦੇ ਪੇਸ਼ ਕਰ ਦੇਣਗੇ, ਪਰ ਇਹ ਤਾਂ ਤੁਹਾਡੀ ਖੁਦ ਦੀ ਵਰਡਿੰਗ ਆ, ਇਹ ਕੋਈ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਦੀ ਨਹੀਂ, ਸੱਤਾ ਦੇ ਵਿੱਚ ਆਉਣ ਤੋਂ ਬਾਅਦ ਦੀ ਵਰਡਿੰਗ ਆ। ਤੇ ਇਹ ਸਵਾਲ ਜਦੋਂ ਤੁਹਾਡੀ ਧਰਮ ਪਤਨੀ ਗੁਰਪ੍ਰੀਤ ਕੌਰ ਹੋਰਾਂ ਨੂੰ ਕੀਤੇ ਜਾਂਦੇ, ਡਾਕਟਰ ਗੁਰਪ੍ਰੀਤ ਕੌਰ ਹੋਰਾਂ ਨੂੰ ਕੀਤੇ ਜਾਂਦੇ ਆ, ਤਾਂ ਉਹਨਾਂ ਦੇ ਵੱਲੋਂ ਵੀ ਇਹੀ ਜਵਾਬ ਦਿੱਤਾ ਜਾਂਦਾ ਕਿ ਮੈਂ ਤਾਂ ਮਾਨ ਸਾਹਿਬ ਤੱਕ ਗੱਲ ਪਹੁੰਚਾਉਣੀ ਪਹੁੰਚਾਉਣੀ ਹੁੰਨੀ ਆ ਕਿ ਭਾਈ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਵੇ। ਤਾਂ ਕਿੱਥੇ ਆ ਜੀ ਹਜ਼ਾਰ ਹਜ਼ਾਰ ਰੁਪਇਆ? ਮੈਂ ਫਿਰ ਕਹਿਣਾ ਕਿ ਤੁਸੀਂ ਜੋ ਦਿੱਤਾ, ਅਸੀਂ ਨਹੀਂ ਕਹਿੰਦੇ ਕਿ ਇਕੱਲੇ ਹਜ਼ਾਰ ਰੁਪਏ ਕਰਕੇ ਅਸੀਂ ਦੂਜਾ ਤੁਹਾਡਾ ਸਾਰਾ ਬਜਟ ਜਿਹੜਾ ਹੈਗਾ ਭੰਡ ਦਈਏ। ਠੀਕ ਆ, ਚੰਗੀ ਗੱਲ ਆ, ਤੁਸੀਂ ਸੱਤਾਧਰ ਪਾਰਟੀ ਹੋ, ਪੰਜਾਬ ਤੇ ਕਾਬਜ ਹੋ, ਪੰਜਾਬ ਤੇ ਰਾਜ ਕਰ ਰਹੇ ਹੋ, ਦੇਣਾ ਤੁਹਾਡਾ ਫਰਜ਼ ਆ, ਤੁਹਾਡਾ ਪੰਜਾਬੀਆਂ ਦਾ ਹੱਕ, ਤੁਹਾਡਾ ਫਰਜ਼ ਆ ਤੇ ਪੰਜਾਬੀਆਂ ਦਾ ਹੱਕ ਆ, ਉਹ ਦੇਣਾ ਵੀ ਬਣਦਾ ਸੀ। ਪਰ ਤੁਸੀਂ ਜੋ ਗੱਲ ਕਰਦੇ ਹੋ, ਜੋ ਜ਼ੁਬਾਨ ਦੇ ਵਿੱਚੋਂ ਕੱਢਦੇ ਹੋ, ਉਹ ਕਿਉਂ ਨਹੀਂ ਪੂਰੀ ਹੋਈ ਇਸ ਵਾਰੀ? ਤੁਸੀਂ ਆਪ ਹੀ ਤਾਂ ਕਹਿਣੇ ਹੁੰਦੇ ਹੋ ਕਿ ਮੈਂ ਓਨੀ ਕੁ ਗੱਲ ਕਰਦਾ ਹੁੰਦਾ ਜਿੰਨੀ ਕੁ ਪੂਰੀ ਕਰ ਸਕਾਂ, ਜਿਹੜੀ ਮੈਂ ਪੂਰੀ ਨਾ ਕਰ ਸਕਾਂ ਉਹ ਮੈਂ ਕਹਿੰਦੇ ਨਹੀਂ ਹੁੰਦਾ। ਪਰ ਮਾਨ ਸਾਹਿਬ ਇਹ ਤਾਂ ਤੁਸੀਂ ਕਹੀ ਸੀ, ਤੁਹਾਡੀ ਕਹੀ ਇਹ ਤਾਂ ਝੂਠੀ ਪੈ ਗਈ, ਤੁਹਾਡਾ ਹੀ ਝੂਠ ਹੋ ਗਿਆ। ਸਾਹਮਣੇ ਤਾਂ ਜਿਹੜੇ ਹਜ਼ਾਰ ਰੁਪਏ ਦੀ ਗੱਲ ਕਰੀ ਸੀ ਉਹ ਤਾਂ ਮਹਿਲਾਵਾਂ ਨੂੰ ਦਿੱਤਾ ਹੀ ਨਹੀਂ ਗਿਆ, ਕਦੋਂ ਦੇਵੋਗੇ? ਕਿਉਂਕਿ ਮੈਂ ਤਾਂ ਦੋਹੇ ਆਡੀਓ ਕਲਿੱਪਸ ਜਿਹੜੀਆਂ ਤੁਹਾਨੂੰ ਸੁਣਾਈਆਂ ਨੇ ਨਾ ਇਹੀ। ਤੇ ਜਦੋਂ ਇਹਦੇ ਤੇ ਸਵਾਲ ਕੀਤਾ ਜਾਂਦਾ ਹਰਪਾਲ ਚੀਮਾ ਹੋਰਾਂ ਨੂੰ, ਤਾਂ ਉਹ ਕਹਿੰਦੇ ਨੇ ਕਿ ਅਸੀਂ ਸਰਵੇ ਕਰਵਾ ਰਹੇ ਹਾਂ, ਵੱਖੋ-ਵੱਖ ਸਰਵਿਆਂ ਦੇ ਜਿਸ ਤਰ੍ਹਾਂ ਦੇ ਨਤੀਜੇ ਆਉਂਦੇ ਨੇ ਉਸ ਤੋਂ ਬਾਅਦ ਅਸੀਂ ਇਹ ਰਾਸ਼ੀ ਜਿਹੜੀ ਆ ਉਹ ਜਾਰੀ ਕਰਾਂਗੇ, ਮਹਿਲਾਵਾਂ ਨੂੰ ਦੇਵਾਂਗੇ। ਆਉਣ ਵਾਲਾ ਸਮਾਂ ਦੱਸੂਗਾ ਕਦੋਂ ਦਿੰਦੇ ਆ ਕਦੋਂ ਨਹੀਂ ਦਿੰਦੇ। ਮੈਂ ਇੱਕ ਜਾਂਦੇ ਜਾਂਦੇ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣੀ ਜ਼ਰੂਰ ਚਾਹੂੰਗਾ। ਮੁਕਤਸਰ ਸਾਹਿਬ ਦੇ ਵਿੱਚ ਪਿਛਲੇ ਦਿਨਾਂ 'ਚ ਅਸੀਂ ਜਦੋਂ ਕਿਸਾਨਾਂ ਨੇ ਚੰਡੀਗੜ੍ਹ ਵੱਲ ਜਾਣਾ ਸੀ ਤਾਂ ਉਸ ਤੋਂ ਪਹਿਲਾਂ ਕਿਸਾਨ ਆਗੂ ਜਦੋਂ ਗ੍ਰਿਫਤਾਰ ਅਰੈਸਟ ਕੀਤੇ ਜਾਂਦੇ ਆ ਤਾਂ ਉਸ ਅਸੀਂ ਕਵਰੇਜ ਕਰਨ ਦੇ ਲਈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਗਏ ਸੀ। ਮੁਕਤਸਰ ਸਾਹਿਬ ਦੇ ਵਿੱਚ ਅਸੀਂ ਪੁਲਿਸ ਸਟੇਸ਼ਨ ਦੇ ਅੱਗੇ ਬੈਠੇ ਸੀ। ਅੱਗੇ ਬੈਠੇ ਤਾਂ ਇੱਕ ਮਾਤਾ ਜੀ ਨੇ ਸਾਨੂੰ ਦੇਖਿਆ, ਸਾਡੇ ਹੱਥਾਂ ਦੇ ਵਿੱਚ ਮਾਈਕ ਸੀ। ਮਾਤਾ ਜੀ ਦੇਖ ਕੇ ਸਾਡੇ ਵੱਲ ਆਉਂਦੇ ਨੇ ਤਾਂ ਮਾਤਾ ਜੀ ਕਹਿੰਦੇ ਨੇ ਭਾਈ ਮੀਡੀਆ ਤੋਂ? ਅਸੀਂ ਆਖਿਆ ਹਾਂਜੀ ਮਾਤਾ ਜੀ। ਭਾਈ ਮੈਂ ਵੀ ਕੁਝ ਬੋਲਣ ਆਇਆ ਭਗਵੰਤ ਸਿੰਘ ਮਾਨ ਦੇ ਲਈ। ਅਸੀਂ ਆਖਿਆ ਜੀ ਕੀ ਬੋਲਣਾ ਮਾਤਾ ਜੀ? ਤਾਂ ਕਹਿੰਦੇ ਭਾਈ ਉਹਨਾਂ ਦੇ ਨਾਲ ਇੱਕ ਬੇਟੀ ਸੀ, ਕਹਿੰਦੇ ਭਾਈ ਮੈਂ ਆਪਣੀ ਬੇਟੀ ਨੂੰ ਛੱਡਿਆ ਫਿਰ ਬੋਲੂ। ਆਖਿਆ ਜੀ ਕੀ ਬੋਲਣਾ? ਕਹਿੰਦੇ ਭਾਈ ਭਗਵੰਤ ਸਿੰਘ ਮਾਨ ਨੂੰ, ਹਾਲਾਂਕਿ ਨਾਮ ਉਹਨਾਂ ਨੇ ਕੁਝ ਹੋਰ ਲਿਆ ਸੀ, ਅਸੀਂ ਉਹ ਨਹੀਂ ਲੈ ਸਕਦੇ, ਕਿ ਮੈਂ ਭਾਈ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤਿੰਨ ਸਾਲ ਹੋ ਗਏ, ਹਜ਼ਾਰ ਰੁਪਏ ਦੇ ਹਿਸਾਬ ਨਾਲ ਉਹਨਾਂ ਨੇ ਐਗਜ਼ੈਕਟ ਅਮਾਉਂਟ ਦੱਸੀ ਕਿ ਇੰਨੀ ਭਾਈ ਸਾਡੀ ਅਮਾਉਂਟ ਬਣਦੀ ਆ, ਕਦੋਂ ਦੇਣਗੇ ਇਹ ਪੈਸੇ, ਕਦੋਂ ਸਾਡੇ ਖਾਤਿਆਂ ਦੇ ਵਿੱਚ ਆਉਣਗੇ, ਜਿਹੜੀ ਇਹਨਾਂ ਨੇ ਗੱਲ ਕਹੀ ਸੀ ਕਦੋਂ ਸਾਡੇ ਖਾਤਿਆਂ ਦੇ ਵਿੱਚ ਆਉਣਗੇ। ਤਾਂ ਮਾਨ ਸਾਹਿਬ ਇਹ ਗੱਲਾਂ ਆਮ ਲੋਕਾਂ ਤੱਕ ਪਹੁੰਚੀਆਂ ਹੋਈਆਂ ਨੇ, ਬੀਬੀਆਂ ਮਹਿਲਾਵਾਂ ਤੱਕ ਪਹੁੰਚੀਆਂ ਹੋਈਆਂ ਨੇ। ਤੁਹਾਡੇ MLA ਤਾਂ ਇਹ ਵੀ ਕਹਿੰਦੇ ਨੇ ਕਿ ਨੜਿਨਵੇਂ ਪਰਸੈਂਟ ਗਰੰਟੀਆਂ ਪੂਰੀਆਂ ਕਰਤੀਆਂ, ਇੱਕ ਪਰਸੈਂਟ ਕੰਮ ਨੜਿਨਵੇਂ ਪਰਸੈਂਟ ਵਾਅਦੇ ਪੂਰੇ ਕਰਤੇ, ਇੱਕ ਪਰਸੈਂਟ ਕੰਮ ਰਹਿ ਗਿਆ। ਤੇ ਦੂਜੇ ਪਾਸੇ ਤੁਹਾਡੇ ਹਰਪਾਲ ਸਿੰਘ ਚੀਮਾ ਇਹ ਕਹਿੰਦੇ ਨੇ ਕਿ ਚਾਰ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ, ਦੋ ਸੰਪੂਰਨ ਰੂਪ ਚ ਪੂਰੀਆਂ ਕਰਤੀਆਂ, ਦੋ ਤੇ ਕੰਮ ਚੱਲ ਰਿਹਾ, ਇੱਕ ਗਰੰਟੀ ਰਹਿ ਗਈ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਕਰ ਦਾਂਗੇ। ਹਾਲਾਂਕਿ ਲੋਕਾਂ ਦੇ ਸਵਾਲ ਨੇ, ਹੁਣੇ ਸਵਾਲ ਤੁਹਾਨੂੰ ਭੈੜੇ ਲੱਗਣ ਲੱਗੇ, ਹੁਣੇ ਸਵਾਲ ਤੁਹਾਨੂੰ ਮਾੜੇ ਲੱਗਣ ਲੱਗੇ, ਪਰ ਮੈਂ ਦੱਸ ਦੇਵਾਂ ਆਮ ਲੋਕਾਂ ਨੂੰ ਸਵਾਲ ਪੁੱਛਣਾ ਤੁਸੀਂ ਹੀ ਸਿਖਾਇਆ। ਪਰ ਜਿਸ ਤਰ੍ਹਾਂ ਦੇ ਨਾਲ ਤੁਹਾਡੀ ਤਲਖੀ ਪੱਤਰਕਾਰ ਸਾਹਿਬ ਦੇ ਨਾਲ ਹੋਈ ਆ, ਹੁਣ ਤਾਂ ਤੁਸੀਂ ਮੁੱਖ ਮੰਤਰੀ ਹੋ, ਇਹ ਕੋਈ ਪਹਿਲੀ ਵਾਰ ਨਹੀਂ ਹੋਈ। ਜਦੋਂ ਤੁਸੀਂ ਇਕੱਲੇ ਐਮਪੀ ਹੁੰਦੇ ਸੀ ਉਦੋਂ ਵੀ ਇੱਕ ਤੁਹਾਡੀ ਤਲਖੀ ਪੱਤਰਕਾਰ ਸਾਹਿਬ ਦੇ ਨਾਲ ਇੱਕ ਦੇ ਨਾਲ ਹੋਈ ਸੀ ਤੇ ਉਹ ਬੜੀ ਜ਼ਬਰਦਸਤ ਤਲਖੀ ਸੀ, ਬੜੀ ਭਿਆਨਕ ਤਲਖੀ ਸੀ। ਤੇ ਉਹ ਜਦੋਂ ਅੱਜ ਵੀ ਕਦੇ ਵੀਡੀਓ ਸਾਹਮਣੇ ਆ ਜਾਂਦੀ ਹੈ ਤਾਂ ਇੱਕ ਸਵਾਲੀਆ ਚਿੰਨ੍ਹ ਹੁੰਦਾ ਕਿ ਯਾਰ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਨੇ ਜੋ ਇਸ ਕਦਰ ਇੱਕ ਪੱਤਰਕਾਰ ਦੇ ਨਾਲ ਗੱਲਬਾਤ ਕਰ ਰਹੇ ਨੇ, ਹਾਲਾਂਕਿ ਉਹ ਪੁਰਾਣੀ ਹੈ। ਤਾਂ ਇਹ ਸਾਡਾ ਸਵਾਲ ਆ ਕਿ ਆਖਰ ਉਹ ਹਜ਼ਾਰ ਜਾਂ ਉਹ ਗਿਆਰਾਂ ਸੌ ਕਦੋਂ ਆਮ ਲੋਕ, ਆਮ ਔਰਤਾਂ ਦੇ ਖਾਤਿਆਂ ਦੇ ਵਿੱਚ ਕਦੋਂ ਪਹੁੰਚੂਗਾ, ਕਦੋਂ ਤੁਹਾਡਾ ਸਰਵੇ ਕੰਪਲੀਟ ਹੋਊਗਾ, ਉਹਦੇ ਉਹ ਔਰਤਾਂ ਉਹ ਦਿਨ ਉਡੀਕ ਰਹੀਆਂ ਨੇ।